ਮੇਰਾ ਨਾਮ ਮਨਜਿੰਦਰ ਸਿੰਘ ਆ ਮੈਂ ਪਿੰਡ ਨਾਰਕਵਾਲ ਦਾ ਸਰਪੰਚ ਆ ਜੋ ਪਿਛਲੇ ਦਿਨੀ ਇੱਕ ਮੀਡੀਆ ਨੇ ਬਹੁਤ ਸਾਡਾ ਸਾਥ ਦਿੱਤਾ ਵੀਡੀਓ ਵਾਇਰਲ ਹੋਈ ਆ ਮੀਡੀਆ ਦੇ ਸਾਥ ਦੇ ਨਾਲ ਇੱਥੇ ਤੱਕ ਪਹੁੰਚੇ ਆ ਅਸੀਂ ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਮੁੱਖ ਮੰਤਰੀ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿਉਂਕਿ ਉਹਨਾਂ ਨੇ ਮੈਨੂੰ ਡਾਇਰੈਕਟ ਕਾਲ ਲਾਈ ਮੇਰੀ ਵੀਡੀਓ ਦੇਖ ਕੇ ਉਹਨਾਂ ਨੇ ਡਾਇਰੈਕਟ ਮੈਨੂੰ ਕਾਲ ਲਾਈ ਮੈਨੂੰ ਪੁੱਛਿਆ ਕਿ ਸਰਪੰਚ ਸਾਹਿਬ ਇਹ ਮਾਮਲਾ ਕੀ ਆ ਜਦੋਂ ਉਹਨਾਂ ਨੂੰ ਮੈਂ ਧਿਆਨ ਦੇ ਵਿੱਚ ਉਹਨਾਂ ਨੇ ਸਾਰਾ ਇਹ ਮਾਮਲਾ ਲਿਆਂਦਾ ਤਾਂ ਮਾਨ ਸਾਹਿਬ ਨੇ ਸਟ੍ਰਿਕਟਲੀ ਐਕਸ਼ਨ ਲੈਂਦੇ ਹੋਏ ਅੰਕੁਰ ਸਾਹਿਬ ਨੂੰ ਕਾਲ ਡੀਐਸਪੀ ਸਾਹਿਬ ਮੌਕੇ ਤੇ ਪਹੁੰਚੇ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਆ ਉਹਨਾਂ ਨੇ ਪ੍ਰੋਪਰ ਜੋ ਬਣਦੀ ਕਾਰਵਾਈ ਆ ਉਹਨਾਂ ਤੇ ਕੀਤੀ ਆ ਉਹਨਾਂ ਅੰਸਰਾਂ ਤੇ ਜਿਨ੍ਹਾਂ ਨੇ ਮੈਨੂੰ ਜਾਨ ਦੀ ਮਾਰਨ ਦੀ ਧਮਕੀ ਦਿੱਤੀ ਸੀ ਬਿਲਕੁਲ ਮੈਨੂੰ ਮੁੱਖ ਮੰਤਰੀ ਸਾਹਿਬ ਦਾ ਖੁਦ ਕਾਲ ਆਇਆ ਭਗਵੰਤ ਮਾਨ ਜੀ ਦਾ ਉਹਨਾਂ ਨੇ ਮੈਨੂੰ ਕਾਲ ਕਰਕੇ ਕਿਹਾ ਕਿ ਸਰਪੰਚ ਸਾਹਿਬ ਗੱਲ ਕੀ ਆ ਮੈਂ ਉਹਨਾਂ ਨੂੰ ਸਾਰੀ ਸਿਚੁਏਸ਼ਨ ਦੱਸੀ ਜੋ ਜੋ ਘਟਨਾ ਸਾਡੇ ਨਾਲ ਵਾਪਰੀ ਸੀ ਉਹਨਾਂ ਨੇ ਉਸ ਤੇ ਸਟ੍ਰਿਕਟਲੀ ਐਕਸ਼ਨ ਲੈਂਦੇ ਹੋਏ ਅੱਜ ਬਾਕੀ ਐਕਸ਼ਨ ਤੁਹਾਡੇ ਸਾਹਮਣੇ ਆ ਨਸ਼ਾ ਦੇਖੋ ਜੀ ਇਹ ਪੁਰਾਣੇ ਨਸ਼ਾ ਤਸਕਰ ਨੇ ਕਿਉਂਕਿ ਇਹਨਾਂ ਤੇ ਪਹਿਲਾਂ ਵੀ ਪਰਚੇ ਚੱਲਦੇ ਆ ਦੋ ਤੋਂ ਤਿੰਨ ਪਰਚੇ ਮੇਰੇ ਕਹ ਲੈ ਇਹਨਾਂ ਦੇ ਉੱਤੇ ਪਹਿਲਾਂ ਹੈ ਚੁੱਕਿਆ ਲੱਗਦਾ ਕਿ ਨੌਜਵਾਨੀ ਨੂੰ ਸਰਕਾਰ ਦੇ ਹੁਣ ਇਸ ਕਾਰਵਾਈ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸੰਤੁਸ਼ਟ ਤੁਸੀਂ ਬਿਲਕੁਲ ਸੰਤੁਸ਼ਟ ਹੈ ਜੀ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਕਿਉਂਕਿ ਇੱਕ ਸਰਪੰਚ ਨੂੰ ਡਾਇਰੈਕਟਲੀ ਮੁੱਖ ਮੰਤਰੀ ਕਾਲ ਲਾ ਰਿਹਾ ਵਾ ਉਹ ਕਿਉਂਕਿ ਇਸ ਦਾ ਮਤਲਬ ਕਿ ਉਹ ਪ੍ਰੋਪਰ ਵਾਚ ਕਰ ਰਹੇ ਹੈ ਕਿ ਪੰਜਾਬ ਦੇ ਵਿੱਚ ਹੋ ਕੀ ਰਿਹਾ ਵਾ ਸਰ ਵੀਡੀਓ ਵੀ ਇੱਕ ਬਾਇਲ ਹੋਈ ਸੀ ਜਿਸ ਚ ਉਹਦੀ ਪੁੱਛੇ ਪੈਸੀ ਕਿ ਹਾਂ ਨਸ਼ਾ ਵੇਚਦੇ ਹੈ ਇਹੀ ਵੀਡੀਓ ਸਾਰੇ ਬਿਲਕੁਲ ਇਹੀ ਵੀਡੀਓ ਹੈ ਜੀ ਇਹੀ ਪਰਿਵਾਰ ਆ ਏਸੇ ਡੇੜੀ ਦੇ ਉੱਤੇ ਜਿੱਥੇ ਜੀਸੀਬੀ ਐਂਟਰ ਹੋਈ ਹੈ ਉਸ ਡੇੜੀ ਦੇ ਉੱਤੇ ਬਾ ਬਿਲਕੁਲ ਇਹਨਾਂ ਦੇ ਉੱਤੇ ਨਸ਼ਾ ਦਸਕਰੀ ਦੇ ਇੱਕ ਇਹਨਾਂ ਦਾ ਭਤੀਜਾ ਉਹਨਾਂ ਤੇ ਲੁੱਟਖੋਹ ਦਾ ਮਾਮਲਾ ਦਰਜ ਹੈ